ਪੁੱਛ ਕੇ
ਰਾਏ ਸਾਹਿਬ, ਰਾਏ ਸਾਹਿਬ, ਆਪਾਂ ਪਾਸੀ ਸਾਹਿਬ ਨੂੰ ਨਾਲ ਜੋੜ ਲਈਏ ਕਿਰਪਾ ਕਰਕੇ।
MSP ਤੇ ਚੱਕੀ ਜਾਂਦੇ, ਉਹਨਾਂ ਨੂੰ ਘੇਰ ਲਓ।
ਹਾਂ, ਠੀਕ ਹੈ ਪਾਸੀ ਸਾਹਿਬ, ਇੱਕ ਪੁਆਇੰਟ ਲੈ ਆਈਏ ਆਪਾਂ।
ਇਹ ਕਿਹੜੇ ਪਾਸੇ ਦਾ ਇਨਸਾਫ ਹੈ?
ਦੇ ਖਿਲਾਫ ਵੀ,
ਇਹ ਕਿਹੜੇ ਪਾਸੇ ਦਾ ਇਨਸਾਫ ਹੈ?
ਚਲੋ ਹੁਣ ਮੇਰਾ ਜਵਾਬ ਲੈ ਲਓ ਧਾਲੀਵਾਲ।
ਆਪਾਂ ਇੱਕ ਵਾਰ ਪਾਸੀ ਸਾਹਿਬ ਨੂੰ ਜੋੜ ਲਈਏ ਨਾਲ।
ਦਿਓ, ਕਾਲੇ ਝੰਡੇ ਲਾ ਕੇ ਸਾਰ ਦਿਓ।
ਧਾਲੀਵਾਲ ਸਾਹਿਬ, ਇੱਕ ਮਿੰਟ ਰੁਕਿਓ ਜਰਾ। ਪਾਸੀ ਸਾਹਿਬ, ਉਹ ਕਹਿੰਦੇ, ਧਾਲੀਵਾਲ ਸਾਹਿਬ ਕਹਿੰਦੇ ਮਤਲਬ ਕਿ ਤੁਸੀਂ ਸਿੱਧੇ ਤੌਰ ਦੇ ਉੱਪਰ ਮਤਲਬ ਕਿ ਜਿਹੜਾ ਹੈਗਾ ਰਾਏ ਸਾਹਿਬ ਤੇ ਬਾਕੀ ਕਿਸਾਨ ਆਗੂਆਂ ਦਾ, ਲੀਡਰਾਂ ਦਾ ਇਸਤੇਮਾਲ ਕਰਕੇ ਬੀਜੇਪੀ ਵਾਲੇ ਪਾਸੇ ਆ ਤੋਪਾਂ ਮੋੜਤੀਆਂ।
ਕਾਲੇ ਝੰਡੇ ਵਾਲਿਆਂ ਨੂੰ
ਪਤਾ ਨਹੀਂ ਤੋਪ ਮੰਨਦੇ ਕਿ ਨਹੀਂ ਮੰਨਦੇ, ਪਰ ਆ ਮੋੜਤੀਆਂ।
ਵਾਲੀਆ ਜੀ, ਮੈਂ ਹੈਰਾਨ ਹੋ ਰਿਹਾ ਸੀ ਇਹਨਾਂ ਦਾ ਹੰਕਾਰ ਸੁਣ ਕੇ। ਟਿੰਡੇ ਲੈਣ ਜਾ ਰਹੇ ਹੋ, ਆ ਗਏ ਮੈਦਾਨ 'ਚ, ਹੁਣ ਤੁਸੀਂ ਦੇਖ ਲਓ ਫਿਰ। ਮਤਲਬ ਕੀ ਹੈ ਜੀ ਕਿ ਇਹ ਇਸ ਹਿੰਦੁਸਤਾਨ ਦਾ ਬੀਜੇਪੀ ਆਪਣੇ ਆਪ ਨੂੰ ਰਾਜਾ ਸਮਝ ਕੇ ਬੈਠੀ ਹੈ? ਇਹ ਕੀ ਕਹਿ ਰਹੇ ਹੈ? ਪੰਜਾਬ ਸਰਕਾਰ ਨੂੰ ਫਾਇਦਾ ਦੇਣ ਦੇ ਲਈ, ਹੋਰ ਧਿਰਾਂ ਨੂੰ ਫਾਇਦਾ ਦੇਣ ਦੇ ਲਈ ਗੋਲੀਆਂ ਤੁਸੀਂ ਚਲਵਾ ਰਹੇ ਹੋ। 750 ਕਿਸਾਨਾਂ ਦੀ ਮੌਤ ਤੁਹਾਡੇ ਕਰਕੇ ਹੋਈ। ਅੱਛਾ, ਫਿਰ ਕੀ ਕਹਿਣਗੇ ਜੀ? ਪ੍ਰੋਕਿਉਰਮੈਂਟ ਦੇ ਪੈਸੇ ਨੂੰ ਗਿਣਾਉਣਗੇ, 41,000 ਕਰੋੜ ਦੇ ਦਿੱਤਾ ਜੀ। ਉਹ ਕੋਈ ਅਹਿਸਾਨ ਨਹੀਂ ਕੀਤਾ। ਅਸੀਂ ਟੂਥਪੇਸਟ ਖਰੀਦਦੇ ਆ ਨਾ, ਟੈਕਸ ਦਿੰਨੇ ਆ, ਸਾਰਾ ਕੇਂਦਰ ਦੇ ਪਾਲੇ 'ਚ ਜਾਂਦਾ। ਅਸੀਂ ਸਾਬਣ ਖਰੀਦਦੇ ਆ, ਟੈਕਸ ਦਿੰਨੇ ਆ। ਪੰਜਾਬ ਨੇ ਦੇਸ਼ ਦਾ ਢਿੱਡ ਭਰਿਆ, ਉਸ ਤੋਂ ਬਾਅਦ MSP ਲਾਗੂ ਕੀਤੀ ਸੀ। MSP ਔਰ MSP ਦੀ ਲੀਗਲ ਗਾਰੰਟੀ, ਵਾਲੀਆ ਜੀ, ਇਹ ਦੋ ਅਲੱਗ-ਅਲੱਗ ਚੀਜ਼ਾਂ। ਬੀਜੇਪੀ ਕਾਰਪੋਰੇਟਰਾਂ ਦੇ ਹੱਥਾਂ ਦੀ ਕਠਪੁਤਲੀ ਹੈ। ਇਹ ਕਿਸਾਨਾਂ ਨੂੰ ਕਹਿ ਰਹੀ ਹੈ ਨਾ, ਬੀਜੇਪੀ ਕਠਪੁਤਲੀ ਹੈ। ਇਹ ਨਿਕੰਮੀ ਕੇਂਦਰ ਦੀ ਸਰਕਾਰ ਹੈ, ਨਿਕੰਮੀ ਭਾਜਪਾ ਹੈ ਪੰਜਾਬ ਦੀ, ਜਿਹੜੀ ਸਾਹ ਨਹੀਂ ਕੱਢਦੀ ਪੰਜਾਬ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ। ਸੁਣ ਲਓ ਧਾਲੀਵਾਲ ਸਾਹਿਬ, ਤੜਫੋ ਨਾ, ਭੱਜੋ ਨਾ, ਸ਼ਾਂਤ ਨਾਲ ਸੁਣੋ। ਮੈਂ ਤੁਹਾਡੀ ਨਾ ਬਹੁਤ ਨਿਕੰਮੀਆਂ ਗੱਲਾਂ ਧਿਆਨ ਨਾਲ ਸੁਣੀਆਂ, ਸ਼ਾਂਤ ਹੋ ਕੇ ਸੁਣੀਆਂ। ਭੱਜ ਲਈ ਜੀ ਬੀਜੇਪੀ, ਭੱਜ ਪਈ ਇੰਟਰਪਟ ਕਰਕੇ, ਭੱਜ ਲਓ, ਭੱਜ ਲੈ, ਚੁੱਪ ਕਰੋਗੇ ਹੁਣ? ਸੁਣੋ, ਬਹੁਤ ਨਿਕੰਮੀਆਂ ਗੱਲਾਂ ਕੀਤੀਆਂ, ਮੈਂ ਸ਼ਾਂਤੀ ਨਾਲ ਸੁਣੀਆਂ, ਹੁਣ ਜਵਾਬ ਸੁਣੋ।
ਧਾਲੀਵਾਲ ਸਾਹਿਬ, ਹਾਜ਼ਮਾ ਰੱਖਿਆ ਕਰੋ ਹੁਣ।
2021 ਦੀ, ਹਾਂ, 2021 ਚ ਇਸ ਨਿਕੰਮੀ ਕੇਂਦਰ ਸਰਕਾਰ ਦੀ ਵਜ੍ਹਾ ਨਾਲ 750 ਕਿਸਾਨਾਂ ਦੀ ਮੌਤ ਹੋਈ। ਉਹਨਾਂ ਦੀਆਂ ਮੰਗਾਂ ਕੀ ਹੈ? MSP ਤੇ ਲੀਗਲ ਗਾਰੰਟੀ, ਉਹ ਕੇਂਦਰ ਨਾਲ ਰਿਲੇਟਡ ਹੈ, ਕਰਜ਼ਾ ਮੁਆਫੀ, ਪੈਨਸ਼ਨ, ਕੇਸਾਂ ਦੀ ਵਾਪਸੀ, ਲਖੀਮਪੁਰ ਖੀਰੀ ਦਾ ਇਨਸਾਫ।
ਆ
ਸੁਣੀ ਚਲੋ, ਸੁਣੀ ਚਲੋ। ਆ ਨੱਚ ਲਓ, ਨੱਚ ਲਓ, ਪਹਿਲਾਂ ਗਿੱਧਾ ਪਾ ਲਓ, ਪਾ ਲਓ, ਪਾ ਲਓ, ਗਿੱਧਾ ਪਾ ਲਓ। ਤੁਸੀਂ ਹਿੰਦੁਸਤਾਨ ਦੇ ਇਕਨੋਮੀ ਨੂੰ ਵੀ ਗਿੱਧਾ ਪਾ ਰਹੇ ਹੋ ਤੇ ਹੁਣ ਵੀ ਗਿੱਧਾ ਪਾ ਰਹੇ ਹੋ। ਸੁਣ ਲਓ ਅੱਗੇ, ਲਖੀਮਪੁਰ ਖੀਰੀ ਦਾ ਇਨਸਾਫ ਆ ਤੁਹਾਡਾ ਟੈਣੀ, ਲਖੀਮਪੁਰ ਖੀਰੀ ਦਾ ਇਨਸਾਫ, ਉਹਦੀ ਡਿਮਾਂਡ ਹੈ ਕਿਸਾਨਾਂ ਦੀ। ਲੈਂਡ ਐਕੁਜੀਸ਼ਨ ਐਕਟ ਦੀ, ਜਿਹਦੀ ਤੁਸੀਂ ਧੱਜੀਆਂ ਉਡਾਈਆਂ ਆਪਣੇ ਕਾਰਪੋਰੇਟ ਸਾਥੀਆਂ ਦੇ ਨਾਲ ਮਿਲ ਕੇ, ਉਹਦੀ ਡਿਮਾਂਡ ਹੈ ਕਿਸਾਨਾਂ ਦੀ। ਵਾਲੀਆ ਜੀ, ਸ਼ਹੀਦ ਕਿਸਾਨ ਜਿਹੜੇ 750 ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਡਿਮਾਂਡ ਹੈ ਕਿਸਾਨਾਂ ਦੀ। ਸਾਰੀਆਂ ਕੇਂਦਰ ਨਾਲ ਰਿਲੇਟਡ ਹੈ। ਲੇਕਿਨ ਇਹ ਨਿਕੰਮੀ ਭਾਜਪਾ ਕੀ ਕਹੂਗੀ? ਪੰਜਾਬ ਦੀ ਨਹੀਂ ਦੇਖ ਰਹੇ ਜੀ, ਇੱਧਰ ਨੂੰ ਜਾ ਰਹੇ ਆ ਜੀ। ਉਹ ਤੁਸੀਂ ਹਰਿਆਣੇ ਦੇ ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਾਈਆਂ ਕਿਸਾਨਾਂ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ, ਗੋਲੀਆਂ ਚਲਾਈਆਂ ਕਿਸਾਨਾਂ ਦੇ। ਚੀਨ ਤੋਂ ਵੱਡਾ ਬਾਰਡਰ ਤੁਸੀਂ ਹਰਿਆਣਾ ਸ਼ੰਭੂ ਬਣਾਤਾ।
ਹੁਣ ਇੱਕ ਚੀਜ਼ ਮੈਂ ਦੱਸਦਾ, ਅਗਰ ਅੱਜ ਵੀ ਸ਼ਰਮ ਹੈ ਨਾ ਤੁਹਾਨੂੰ ਜਾਂ ਤੁਹਾਡੀ ਕੇਂਦਰ ਸਰਕਾਰ ਨੂੰ, ਉਹਨਾਂ ਨੂੰ ਆਰਾਮ ਨਾਲ ਦਿੱਲੀ ਆਉਣ ਦਿਓ, ਮੰਗਣੀ ਦਾ ਇੱਕ ਲੋਕਤੰਤਰ ਹੈ।
ਉਹ ਵੋਟ ਉੱਥੇ ਤੁਹਾਨੂੰ ਇੱਕ ਨਹੀਂ ਪਈ। ਇੱਕ ਵੋਟ ਨਹੀਂ ਪਈ। ਜ਼ੀਰੋ। ਆ ਜ਼ੀਰੋ ਆਈ, ਜ਼ੀਰੋ ਤੁਹਾਡੀ ਉੱਥੇ। ਭੱਜਿਆ ਮੁੱਖ ਮੰਤਰੀ ਸਾਹਿਬ, ਆ ਜ਼ੀਰੋ ਆਈ ਸੀ।
ਉਹ ਸੁਣ ਲਓ ਧਾਲੀਵਾਲ ਸਾਹਿਬ, ਹੁਣ ਟੱਪੋ ਨਾ, ਟੱਪੋ ਨਾ, ਟੱਪੋ ਨਾ, ਗਿੱਧਾ ਬਾਅਦ ਚ ਪਾ ਲਿਓ, ਗਿੱਧਾ ਬਾਅਦ ਚ ਪਾ ਲਿਓ, ਜਵਾਬ ਸੁਣ ਲਓ ਪਹਿਲਾਂ।
ਆ ਜ਼ੀਰੋ। ਆ ਜ਼ੀਰੋ।
ਤੁਸੀਂ ਇੱਕ ਇੱਕ ਜਿਹੜੀ ਗੱਲ ਕਰਦੇ ਹੋ ਨਾ ਜੀ, ਉਹ ਕਿਸਾਨ ਵਿਰੋਧੀ ਕਰਦੇ ਹੋ। ਤੁਸੀਂ ਕੋਈ ਅਹਿਸਾਨ ਨਹੀਂ ਕੀਤਾ ਪੰਜਾਬ ਦੇ ਕਿਸਾਨਾਂ ਤੇ, ਉਲਟਾ ਨੁਕਸਾਨ ਕੀਤਾ। ਪੰਜ ਫਸਲਾਂ ਦੀ ਬਾਰ-ਬਾਰ ਗੱਲ ਕਰ ਰਹੇ ਆ ਵਾਲੀਆ ਜੀ। ਇਹਨਾਂ ਨੇ 5 ਸਾਲ ਦੀ ਕੰਟਰੈਕਟ ਫਾਰਮਿੰਗ ਦੀ ਗੱਲ ਕੀਤੀ ਸੀ, ਮੁੱਕਰ ਜਾਣਗੇ, ਪਰ ਉਹ ਵੀਡੀਓਜ਼
ਨਹੀਂ, ਉਹ ਕਹਿੰਦੇ ਸਾਡੇ ਕੋਲ ਆ ਜਾਂਦੇ, ਧਾਲੀਵਾਲ ਸਾਹਿਬ ਕੋਲ ਆ ਜਾਂਦੇ, ਕਲੌਜ਼ ਹਟਵਾ ਦੇਣਾ ਸੀ ਇਹਨਾਂ ਨੇ ਪਿਊਸ਼ ਗੋਇਲ ਜੀ ਨੂੰ ਕਹਿ ਕੇ। ਉਹ ਕਹਿੰਦੇ ਰਾਏ ਸਾਹਿਬ ਵਾਲੀ ਸਾਰੇ ਲੀਡਰ ਜਿਹੜੇ ਆ, ਵੈਸੇ ਹੁਣ ਇਹਨਾਂ ਨੂੰ ਲੀਡਰ ਨਹੀਂ ਮੰਨ ਰਹੇ, ਪਰ ਉਹ ਕਹਿੰਦੇ ਜਦੋਂ ਉਦੋਂ ਗਏ ਸੀਗੇ ਚਰਚਾ ਦੇ ਵਿੱਚ, ਉਦੋਂ ਫਿਰ ਧਾਲੀਵਾਲ ਸਾਹਿਬ ਕੋਲ ਆ ਜਾਂਦੇ, ਗੱਲ ਕਰ ਲੈਂਦੇ, ਪੰਜਾਬ ਬੀਜੇਪੀ ਕਹਿੰਦੇ ਖੜ ਜਾਂਦੀ ਨਾਲ।
ਉਹ ਜਿੱਦਾਂ ਉਦੋਂ ਖੜੀ ਸੀ ਜਦੋਂ 750, ਸਵਾ ਸਾਲ ਕਿਸਾਨ ਸ਼ਹੀਦ ਹੋਇਆ, ਸਵਾ ਸਾਲ ਦੇ ਵਿੱਚ ਪੰਜਾਬ ਬੀਜੇਪੀ ਨੇ ਇੱਕ ਵੀ ਮੈਮੋਰੈਂਡਮ ਆਪਣੀ ਕੇਂਦਰ ਸਰਕਾਰ ਨੂੰ ਦਿੱਤਾ? ਆ ਪੰਜਾਬ ਦੇ ਦੋ ਐਮਐਲਏ ਆ ਬੀਜੇਪੀ ਦੇ, ਚੰਡੀਗੜ੍ਹ ਦੇ ਮਸਲੇ ਤੇ, ਜਦੋਂ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਅਸੈਂਬਲੀ 'ਚ ਗੱਲ ਹੋ ਰਹੀ ਸੀ, ਦੋਨੋਂ ਬਾਈਕਾਟ ਕਰਕੇ ਭੱਜ ਗਏ। ਉਹ ਇਹਨਾਂ ਦੇ ਸਾਹ ਸੁੱਕਦੇ ਆ ਕੇਂਦਰ ਦੇ ਅੱਗੇ ਪੰਜਾਬ ਬੀਜੇਪੀ ਦੀ ਯੂਨਿਟ ਦੇ। ਆ ਇੱਕ ਜੁੰਮਾ ਜੁੰਮਾ ਨਾ ਦੋ ਵਾਰੀ ਸਿਰਫ ਸੁਨੀਲ ਜਾਖੜ ਜੀ ਬੋਲੇ, ਉਹ ਵੀ ਨਾਰਾਜ਼ ਹੋਣ ਤੋਂ ਬਾਅਦ, ਜਿਹੜੇ ਮਾੜਾ ਮੋਟਾ ਉਹਨੂੰ ਕਿੰਤੂ ਪਰੰਤੂ ਕੀਤਾ ਕੇਂਦਰ ਨੂੰ। ਪੰਜਾਬ ਦੇ ਹੱਕ ਦੀ ਗੱਲ ਪੰਜਾਬ ਭਾਜਪਾ ਬੋਲਣਾ ਤਾਂ ਦੂਰ ਦੀ ਗੱਲ, ਸੋਚਦੀ ਵੀ ਡਰਦੀ ਹੈ।
ਹੁਣ ਮੈਨੂੰ ਜਵਾਬ ਲੈ ਲੈਣ ਦਿਓ ਧਾਲੀਵਾਲ ਸਾਹਿਬ ਦੇ। ਦੇਖੋ, ਤੁਸੀਂ 2 ਮਿੰਟ ਪੂਰਾ ਟਾਈਮ ਲਿੱਤਾ।
ਹੈ।
ਹਾਂ, ਠੀਕ ਹੈ ਧਾਲੀਵਾਲ ਸਾਹਿਬ, ਹੁਣ।